ਬੀਡੀਓ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਧਰਲੇ ਪਾਸੇ ਮੈਨੂੰ ਲੱਗਦਾ ਅਮਨ, ਦੂਜੇ ਪਾਸੇ ਪੀਤੂ। ਇਹ ਉਹ ਥਾਪੀ ਵੱਜੀ ਹੈ। ਆਹ ਸਾਹਮਣੇ ਕਹਿੰਦੇ ਪੀਤੂ ਨੇ ਥਾਪੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਆਹ ਸਾਹਮਣੇ ਕਹਿੰਦੇ ਅਮਨ ਹੈ, ਜਿਹੜੀ ਥਾਪੀਆਂ ਮਾਰਦੀ ਹੈ ਤੇ ਦੂਜੇ ਪਾਸੇ ਪੀਤੂ ਹੈ, ਜਿਹਨੇ ਜਿਹੜੀਆਂ ਭੱਲ ਵਾਲੀ ਥਾਪੀਆਂ ਮਾਰੀ ਹੈ।
ਲਓ ਅਮਨ ਦੀ ਰੇਡ ਦੇ ਇੱਕ ਪਾਸੇ ਪੀਤੂ ਆ ਮੇਰੇ ਵੀਰੋ, ਤੇ ਪੀਤੂ ਦੇ ਨਾਲ ਹੈਪੀ ਆ। ਅੱਜ ਜਿੱਥੋਂ ਦਾ ਪੰਜਾਬ ਦਾ ਲੋਕ ਗਾਇਕ ਰਣਜੀਤ ਬਾਵਾ ਗਾ ਗਿਆ ਕਿ ਮੈਨੂੰ ਫਿਰ ਦੁਬਾਰਾ ਦੱਸੀਂ ਬਾਪੂ ਗੱਲਾਂ ਲਾਹੌਰ ਦੀਆਂ। ਪਰ ਆਹ ਵੇਖਾਂਗੇ ਅਮਨ, ਪਰ ਪੁਆਇੰਟ ਰੇਡਰ ਦੇ ਹਿੱਸੇ। ਮਾਰ ਦਿਓ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਪੁਆਇੰਟ ਮੁਟਿਆਰ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ।
ਆਸਟ੍ਰੇਲੀਆ ਤੋਂ ਲਾਈਵ ਜੁੜੇ ਹੋਏ ਅੱਜ ਦਾ ਖੇਡ ਮੇਲਾ ਵੇਖ ਰਹੇ ਆ ਤੇ ਬਹੁਤ ਵੱਡਾ ਪਿਆਰ 1000 ਰੁਪਈਆ ਪੰਜਾਬੀ ਮਾਂ ਬੋਲੀ ਦੇ ਲਈ ਇਹ ਮਾਣ ਪਿਆਰ ਭੇਜਦੇ ਆ ਗੁਰਮਨ ਸਿੰਘ ਜੀ ਆਸਟ੍ਰੇਲੀਆ ਤੋਂ। ਉਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ, ਕਿਉਂਕਿ ਸਮਾਂ ਸਾਰਿਆਂ ਕੋਲ ਨਹੀਂ, ਪਰ ਅੱਜ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਵੀਰ ਜਿਹੜੇ ਆ ਅੱਜ ਦਾ ਖੇਡ ਮੇਲਾ ਲਾਈਵ ਵੇਖ ਰਹੇ, ਵੀਰਾਂ ਸਾਰਿਆਂ ਦਾ ਧੰਨਵਾਦ ਹੈ।
ਪੰਜਾਬ ਦੀਆਂ ਸ਼ੇਰ ਬੱਚੀਆਂ, ਆਓ ਖੇਡ ਮੈਦਾਨ ਦੇ ਵਿੱਚ। ਇਧਰ ਮਿੱਤਰ ਮਾਨ ਬੀਡੀਪੀਓ ਸਾਹਿਬ ਬੱਚੀਆਂ ਨੂੰ ਮਾਣ ਦੇ ਰਹੇ ਹੈ, ਪਿਆਰ ਦੇ ਰਹੇ ਹੈ, ਆਓ ਸਤਿਕਾਰ ਦੇ ਰਿਹਾ ਹੈ। ਟੱਕਰ ਕਿਹਦੇ ਨਾਲ ਹੋਵੇਗੀ? ਅਮਨ ਦੀ ਰੇਡ, ਪੀਤੂ ਤਿਆਰੀ ਦੇ ਵਿੱਚ ਹੈ। ਆਹ ਵੇਖਾਂਗਾ, ਆਹ ਹੈਪੀ ਹੈ। ਮੈਨੂੰ ਲੱਗਦੀ ਗੱਲ, ਪਰ ਕੁੜੇ ਆਹ ਬਾਜ ਵਾਲੀ ਉਂਗਲ ਖੜੀ ਹੈ। ਪੁਆਇੰਟ ਰੇਡਰ ਦੇ ਹਿੱਸੇ, ਧਾਵੀ ਦੇ ਹਿੱਸੇ ਜੁੜਦਾ ਆ। ਅਗਲੀ ਰੇਡ, ਆਹ ਰੇਡ ਜਿਹੜੀ ਆ 500 ਦੀ ਹੈ ਮੇਰੇ ਵੀਰੋ, 500 ਦੀ। ਆਹ ਜਿਹੜੀ ਰੇਡ ਪੈਣ ਲੱਗੀ ਹੈ, ਮਿੱਤਰ ਮਾਨ ਬੀਡੀਪੀਓ ਸਾਹਿਬ ਉਹਨਾਂ ਵੱਲੋਂ ਮੇਰੇ ਵੀਰੋ, ਬਿੱਟੂ ਕਾਹਲੋਂ ਯੂਨੀਅਨ ਟਰੱਕਿੰਗ USA ਵਾਲੇ, ਅਭਿਜੀਤ ਕਾਹਲੋਂ USA ਦੇ ਕੈਪਟਨ, ਤੇਜਾ ਬੀਲਾ ਅਮਰੀਕਾ ਰਹਿੰਦਾ ਹੈ, ਜਿਹੜੀ ਯਾਰੀ ਜੱਗੇ ਬੀਲੇ ਦੇ ਨਾਲ ਆ, ਛੋਟੇ ਭਰਾ ਦੇ ਨਾਲ ਹੈ, ਪਰ ਸਾਹਮਣੇ ਵੇਖਾਂਗਾ ਪੁਆਇੰਟ ਰੇਡਰ ਦੇ ਹਿੱਸੇ। ਆ 500 ਹੁਣ ਆਪਾਂ ਦੇ ਦਈਏ ਇਸ ਬੱਚੀ ਨੂੰ। ਆ 500 ਲੈ ਜਾ ਮੈਥੋਂ ਮੇਰਾ ਵੀਰ। ਅਮਨ ਦੀ ਰੇਡ ਤੇ ਬੋਲ ਠੱਠੇ ਵਾਲੇ ਦੀ। ਆਹ ਰੇਡ ਪੈ ਗਈ ਆ ਖੇਡ ਮੈਦਾਨ ਦੇ ਵਿੱਚ। ਕੁੜੀਆਂ ਨੇ ਇਹ ਮਾਣ ਨੇ, ਕੁੱਖ ਵਿੱਚ ਧੀ, ਧਰਤੀ ਹੇਠ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ, ਜੇ ਨਾ ਸਾਂਭੇ ਤਾਂ ਖਤਮ
ਕਹਾਣੀ। ਕਰਾਉਣੀ ਹੈ। ਹਾਫ ਸਮਾਂ ਹੋ ਗਿਆ, ਦੂਜਾ ਹਾਫ ਮੈਚ ਦਾ ਸ਼ੁਰੂ ਹੋ ਗਿਆ ਜੀ। ਦੂਜਾ ਹਾਫ ਮੈਚ ਦਾ ਜਿਹੜਾ ਸ਼ੁਰੂ ਹੋ ਗਿਆ ਖੇਡ ਗਰਾਊਂਡ ਦੇ ਵਿੱਚ।
ਮੇਜਰ, ਰੁਕ ਜਾ ਇੱਕ ਮਿੰਟ।
ਸਾਡੇ ਸੁਚੇਤ ਸਿੰਘ ਜੀ ਬਾਜਵਾ ਇਟਲੀ ਤੋਂ, ਉਹ ਵੀ ਲਾਈਵ ਜੁੜੇ ਹੋਏ, ਉਹਨਾਂ ਦਾ ਵੀ ਧੰਨਵਾਦ ਹੈ। ਸਰਦਾਰ ਸੁਚੇਤ ਸਿੰਘ ਜੀ ਬਾਜਵਾ ਇਟਲੀ ਤੋਂ ਲਾਈਵ ਜੁੜੇ। ਉਧਰ ਸਾਡਾ ਸੁਖਮਨ 1575 ਵਾਲਾ ਆਇਆ, ਨਾਲ ਦੀਪ। ਖਿਡਾਰੀ ਖੇਡ ਗਰਾਊਂਡ ਦੇ ਵਿੱਚ ਆ ਜਾਣ ਬਿਨਾਂ ਦੇਰੀ ਕੀਤੇ। ਉਧਰ ਜ਼ਿਲ੍ਹੇ ਕਪੂਰਥਲੇ ਦਾ ਪਿੰਡ ਹੈ ਚੁਗਾਵਾਂ, ਜਿੱਥੇ ਕਹਿੰਦੇ 2 ਤਰੀਕ ਨੂੰ ਵੱਡਾ ਖੇਡ ਮੇਲਾ ਹੋਵੇਗਾ। ਮਣੀ ਮੁਲਤਾਨੀ ਫਰਾਂਸ ਵਾਲਾ ਵੀਰ ਸੱਦੇ ਦਿੰਦਾ ਹੈ, ਗਿੱਧਾ ਕਮਾਨਪੁਰੀਆ ਢਿੱਲੋਂ ਫਰਾਂਸ ਵਾਲਾ ਸੱਦੇ ਦੇ ਰਿਹਾ ਹੈ, ਨਾਲ ਸਾਡਾ ਵੀਰ ਟਿੰਕਾ ਮਜੀਠਾ ਫਰਾਂਸ ਵਾਲੇ ਵੀਰਾਂ ਵੱਲੋਂ ਸੱਦੇ ਹੈ, ਗੁਰਪ੍ਰੀਤ ਸਿੰਘ ਸਾਡਾ ਵੀਰ ਬੋਪਾ ਰਾਏ USA ਵਾਲਾ ਉਹ ਸੱਦੇ ਦੇ ਰਿਹਾ ਹੈ, ਜਤਿੰਦਰ USA ਸੱਦੇ ਦੇ ਰਿਹਾ ਹੈ, ਲਾਲੀ ਬੋਪਾ ਰਾਏ ਸੱਦੇ ਦਿੰਦੇ ਆ ਕਿ 2 ਨਵੰਬਰ ਨੂੰ।
ਅਮਨ ਆ ਗਈ ਹੈ ਠੱਠੇ ਵਾਲਿਆ ਰੇਡ ਪਾਉਣ ਦੇ ਲਈ।
ਅਮਨ ਆ ਗਈ ਰੇਡ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ, ਅਮਨ ਕਬੱਡੀ ਪਾਉਂਦੀ ਹੈ। ਉਧਰ ਮੈਂ ਧੰਨਵਾਦ ਕਰਦਾ ਸਰਦਾਰ ਹਰਵਿੰਦਰ ਸਿੰਘ ਜੀ ਕਾਲੋ, ਯੂਨੀਅਨ ਟਰੱਕਿੰਗ USA ਵਾਲਿਆਂ ਦਾ, ਕੈਲੀਫੋਰਨੀਆ ਵਾਲੇ ਦਾ ਧੰਨਵਾਦ ਹੈ। ਨਾਲ ਅਭਿਜੀਤ ਕਾਲੋ USA ਵਾਲਿਆਂ ਦਾ ਧੰਨਵਾਦ ਹੈ। ਨਾਲ ਮਿੱਤਰਮਾਨ ਸਿੰਘ ਜੀ ਕਾਲੋ ਸਾਹਿਬ, ਵੀਡੀਓ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਧਰਲੇ ਪਾਸੇ ਮੈਨੂੰ ਲੱਗਦਾ ਅਮਨ, ਦੂਜੇ ਪਾਸੇ ਪੀਤੂ, ਇਹ ਉਹ ਥਾਪੀ ਵੱਜੀ ਹੈ ਸਾਹਮਣੇ। ਕਹਿੰਦੇ ਪੀਤੂ ਨੇ ਥਾਪੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ ਪੀਤੂ ਦੇ ਲਈ। ਸਰਦਾਰ ਮਿੱਤਰਮਾਨ ਸਿੰਘ ਜੀ ਕਾਲੋ ਸਾਹਿਬ, ਉਹਨਾਂ ਵੱਲੋਂ ਵੱਡੇ ਪਿਆਰ ਨਾਲ ਇਹ ਕਬੱਡੀ ਖਿਡਾਰਨ ਪੀਤੂ ਦੇ ਲਈ। ਪੀਤੂ ਦੇ ਪੈਸੇ ਵੀਰ ਜੀ ਕੋਈ ਵੀਰ ਆ ਕੇ ਫੜ ਕੇ ਲੈ ਜਾਵੇ।
ਔਰ ਮਿੱਤਰ ਮਾਨ ਕਾਲੋਂ ਸਾਹਿਬ, ਬੀਡੀਪੀਓ ਸਾਹਿਬ, ਬਹੁਤ ਵੱਡਾ ਸਹਿਯੋਗ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਭਰਾਵਾਂ ਦਾ। ਆਹ ਟੱਕਰ ਕਿਹਦੇ ਨਾਲ ਹੋਵੇਗੀ? ਅਮਨ ਦੀ ਰੇਡ ਤੇ ਪੀਤੂ, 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 ਆਓ ਆਓ ਆਓ, ਲੱਗਦਾ ਜੱਫਾ। ਹੁਣ ਭੰਗੜੇ, ਹੁਣ ਭੰਗੜੇ, ਹੁਣ ਭੰਗੜੇ।
ਆ ਜੱਫੇ ਤੇ ਪਲਾਚਿਆ, ਉਹ ਥਾਪੀਆਂ ਵੀ ਵੱਜਣੀ ਆ।
ਵਾਹ ਵਾਹ, ਮਾਰ ਦਿਓ ਤਾੜੀਆਂ। ਇਹ ਪੀਤੂ ਆ, ਇਹ ਕੁੜੀ ਬੁਲਟਾਂ ਦੀ ਜੇਤੂ ਆ। ਆ ਬਾਜ ਵਾਲੀ ਉਂਗਲ ਖੜੀ ਐ, ਬਾਜ ਵਾਲੀ ਉਂਗਲ ਖੜੀ ਐ। ਹੋਣਗੇ
ਉਹ ਕਹਿੰਦੇ ਅਮਨ ਕੌਡੀ ਪਾਉਣ ਦੇ ਲਈ ਵਧੀ ਹੋਈ ਹੈ। ਬਹੁਤ ਵੱਡਾ ਯੋਗਦਾਨ ਹੈ ਸਰਦਾਰ ਹਰਵਿੰਦਰ ਸਿੰਘ ਜੀ ਕਾਲੋ USA ਵਾਲਿਆਂ ਦਾ, ਬਹੁਤ ਵੱਡਾ ਸਤਿਕਾਰ ਆਪਾਂ ਕਰਦੇ ਆ। ਸਰਦਾਰ ਮਿੱਤਰਮਾਨ ਸਿੰਘ ਜੀ ਕਾਲੋ ਵੀਡੀਓ ਸਾਹਿਬ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਬਾਬਾ ਅਜੀਤ ਸਿੰਘ ਜੀ, ਉਹਨਾਂ ਦਾ ਆਪਾਂ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਆ। ਸਾਹਮਣੇ ਅਮਨ ਮਾਰਦੀ ਥਾਪੀਆਂ ਤੇ ਪੁਆਇੰਟ ਜੋੜਦੀ ਆਪਣੀ ਟੀਮ ਦੇ ਖਾਤੇ ਦੇ ਵਿੱਚ। ਉਧਰ ਸਾਡਾ ਵੀਰ ਹੈ ਬਜਿੱਤਰ ਸਿੰਘ ਗੋਰਾ USA ਵਾਲਾ, ਗੋਸ਼ਾ USA ਵਾਲਾ ਵੀਰ ਹੈ ਮਣੀ USA, ਤੇ ਨਾਲ ਸਾਡਾ ਵੀਰ ਜੋਬਨ ਉਰਾਲਾ, ਉਹਨਾਂ ਵੀਰਾਂ ਦਾ ਧੰਨਵਾਦ ਹੈ। ਨਿਰਮਲ ਸਿੰਘ ਜੀ ਬੋਪਰ, ਲਖਵਿੰਦਰ ਸਿੰਘ ਜੀ ਰਾਸਰ ਕੇ ਸਪੇਨ ਵਾਲੇ ਬਹੁਤ ਵੱਡਾ ਯੋਗਦਾਨ ਦਿੰਦੇ ਅੱਜ ਦੇ ਇਸ ਖੇਡ ਮੇਲੇ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਜੱਸੀ, ਦੂਜੇ ਪਾਸੇ ਡਬਲ ਟੱਚ ਤੇ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਉਧਰ ਮੈਂ ਧੰਨਵਾਦ ਕਰਦਾ ਸੁਖਰਾਜਪਾਲ ਸਿੰਘ ਜੀ ਖਹਿਰਾ ਫਾਈਨੈਂਸਰ ਉਹਨਾਂ ਦਾ ਤੇ ਕੈਪਟਨ ਸਤਨਾਮ ਸਿੰਘ ਜੀ ਗੁਰਾਲਾ, ਸਵਰਗਵਾਸੀ ਵਿਰਸਾ ਸਿੰਘ ਜੀ ਗੁਰਾਲਾ, ਰੇਲਵੇ ਵਾਲਿਆਂ ਦਾ ਵੀ ਬਹੁਤ ਵੱਡਾ ਰੋਲ ਹੈ ਅੱਜ ਦੇ ਖੇਡ ਮੇਲੇ ਦੇ ਲਈ। ਆਓ ਸਾਹਮਣੇ ਕਬੱਡੀ ਆ ਸ਼ਾਰਦਾ ਦੀ, ਦੂਜੇ ਪਾਸੇ ਮੈਨੂੰ ਲੱਗਦਾ ਕਿ ਫੇਰ ਪੀਤੂ, ਉਹ ਫੇਰ ਲਾਵੇਗੀ ਜੱਫਾ ਤੇ ਫੇਰ ਵੱਜਣਗੇ। ਅਗਲੀ ਕਬੱਡੀ ਪਾਉਣ ਦੇ ਲਈ ਆ ਸਾਹਮਣੇ ਕਹਿੰਦੇ ਅਮਨ ਜਿਹੜੀ ਥਾਪੀਆਂ ਮਾਰਦੀ ਹੈ ਤੇ ਦੂਜੇ ਪਾਸੇ ਪੀਤੂ ਹੈ ਜਿਹਨੇ ਜਿਹੜੀਆਂ ਭੱਲ ਵਾਲੀ ਥਾਪੀਆਂ ਮਾਰੀ ਆ।
ਲਾਓ ਅਮਨ ਦੀ ਰੇਡ ਦੇ ਇੱਕ ਪਾਸੇ ਪੀਤੂ ਆ ਮੇਰੇ ਵੀਰੋ, ਤੇ ਪੀਤੂ ਦੇ ਨਾਲ ਹੈਪੀ ਆ।
ਅੱਜ ਜਿੱਥੋਂ ਦਾ ਪੰਜਾਬ ਦਾ ਲੋਕ ਗਾਇਕ ਰਣਜੀਤ ਬਾਵਾ ਗਾ ਗਿਆ ਕਿ ਮੈਨੂੰ ਫਿਰ ਦੁਬਾਰਾ ਦੱਸੀ ਬਾਪੂ ਗੱਲਾਂ ਲਾਹੌਰ ਦੀਆਂ। ਪਰ ਆਹ ਵੇਖਾਂਗੇ ਅਮਨ, ਪਰ ਪੁਆਇੰਟ ਰੇਡਰ ਦੇ ਹਿੱਸੇ। ਮਾਰ ਦਿਓ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਪੁਆਇੰਟ ਮੁਟਿਆਰ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ।
ਆਸਟ੍ਰੇਲੀਆ ਤੋਂ ਲਾਈਵ ਜੁੜੇ ਹੋਏ ਅੱਜ ਦਾ ਖੇਡ ਮੇਲਾ ਵੇਖ ਰਹੇ ਆ ਤੇ ਬਹੁਤ ਵੱਡਾ ਪਿਆਰ 1000 ਰੁਪਈਆ ਪੰਜਾਬੀ ਮਾਂ ਬੋਲੀ ਦੇ ਲਈ ਇਹ ਮਾਣ ਪਿਆਰ ਭੇਜਦੇ ਆ ਗੁਰਮਨ ਸਿੰਘ ਜੀ ਆਸਟ੍ਰੇਲੀਆ ਤੋਂ। ਉਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ, ਕਿਉਂਕਿ ਸਮਾਂ ਸਾਰਿਆਂ ਕੋਲ ਨਹੀਂ, ਪਰ ਅੱਜ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਵੀਰ ਜਿਹੜੇ ਆ ਅੱਜ ਦਾ ਖੇਡ ਮੇਲਾ ਲਾਈਵ ਵੇਖ ਰਹੇ ਵੀਰਾਂ ਸਾਰਿਆਂ ਦਾ ਧੰਨਵਾਦ ਹੈ।
ਪੰਜਾਬ ਦੀਆਂ ਸ਼ੇਰ ਬੱਚੀਆਂ, ਆਓ ਖੇਡ ਮੈਦਾਨ ਦੇ ਵਿੱਚ। ਇਧਰ ਮਿੱਤਰ ਮਾਨ ਬੀਡੀਪੀਓ ਸਾਹਿਬ ਬੱਚੀਆਂ ਨੂੰ ਮਾਣ ਦੇ ਰਹੇ ਹੈ, ਪਿਆਰ ਦੇ ਰਿਹਾ ਹੈ, ਆਓ ਸਤਿਕਾਰ ਦੇ ਰਿਹਾ ਹੈ। ਟੱਕਰ ਕਿਹਦੇ ਨਾਲ ਹੋਵੇਗੀ? ਅਮਨ ਦੀ ਰੇਡ, ਪੀਤੂ ਤਿਆਰੀ ਦੇ ਵਿੱਚ ਹੈ। ਆਹ ਵੇਖਾਂਗਾ, ਆ ਹੈਪੀ ਹੈ, ਮੈਨੂੰ ਲੱਗਦੀ ਗੱਲ, ਪਰ ਕੁੜੇ ਆ ਬਾਜ ਵਾਲੀ ਉਂਗਲ ਖੜੀ ਹੈ। ਪੁਆਇੰਟ ਰੇਡਰ ਦੇ ਹਿੱਸੇ, ਧਾਵੀ ਦੇ ਹਿੱਸੇ ਜੁੜਦਾ ਆ। ਅਗਲੀ ਰੇਡ, ਆ ਰੇਡ ਜਿਹੜੀ ਆ 500 ਦੀ ਹੈ ਮੇਰੇ ਵੀਰੋ, 500 ਦੀ ਆ ਜਿਹੜੀ ਰੇਡ ਪੈਣ ਲੱਗੀ ਹੈ।
ਵਿੱਚ ਕਲੇ ਤੇ ਰੁਕੀ
ਮਿੱਤਰ ਮਾਨ ਬੀਡੀਪੀਓ ਸਾਹਿਬ ਉਹਨਾਂ ਵੱਲੋਂ ਮੇਰੇ ਵੀਰੋ, ਬਿੱਟੂ ਕਾਲੋ ਜੂਨੀਅਰ ਟਰੱਕਿੰਗ USA ਵਾਲੇ, ਅਭਿਜੀਤ ਕਾਲੋ USA ਦੇ ਕੈਪਟਨ, ਤੇਜਾ ਵੀਲਾ ਅਮਰੀਕਾ ਰਹਿੰਦਾ, ਜਿਹੜੀ ਯਾਰੀ ਜੱਗੇ ਭੀਲੇ ਦੇ ਨਾਲ ਆ, ਛੋਟੇ ਭਰਾ ਦੇ ਨਾਲ ਹੈ। ਪਰ ਸਾਹਮਣੇ ਵੇਖਾਂਗਾ ਪੁਆਇੰਟ ਰੇਡਰ ਦੇ ਹਿੱਸੇ ਆ। 500 ਹੁਣ ਆਪਾਂ ਦੇ ਦਈਏ ਇਸ ਬੱਚੀ ਨੂੰ। ਆ 500 ਲੈ ਜਾ ਮੈਥੋਂ ਮੇਰਾ ਵੀਰ। ਅਮਨ ਦੀ ਰੇਡ ਤੇ ਬੋਲ ਠੱਠੇ ਵਾਲੇ ਦੀ। ਆਹ ਰੇਡ ਪੈ ਗਈ ਆ ਖੇਡ ਮੈਦਾਨ ਦੇ ਵਿੱਚ। ਕੁੜੀਆਂ ਨੇ ਇਹ ਮਾਣ ਨੇ, ਕੁੱਖ ਵਿੱਚ ਧੀ ਧਰਤੀ ਹੇਠ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ।
ਖਤਮ ਕਹਾਣੀ ਕਰਾਉਣੀ ਹੈ। ਹਾਫ ਸਮਾਂ ਹੋ ਗਿਆ, ਦੂਜਾ ਹਾਫ ਮੈਚ ਦਾ ਸ਼ੁਰੂ ਹੋ ਗਿਆ ਜੀ। ਦੂਜਾ ਹਾਫ ਮੈਚ ਦਾ ਜਿਹੜਾ ਸ਼ੁਰੂ ਹੋ ਗਿਆ ਖੇਡ ਗਰਾਊਂਡ ਦੇ ਵਿੱਚ।
ਮੇਜਰ, ਮੇਜਰ ਰੁਕ ਜਾ ਇੱਕ ਮਿੰਟ।
ਉਧਰ ਸਾਡੇ ਸੁਚੇਤ ਸਿੰਘ ਜੀ ਬਾਜਵਾ ਇਟਲੀ ਤੋਂ, ਉਹ ਵੀ ਲਾਈਵ ਜੁੜੇ ਹੋਏ, ਉਹਨਾਂ ਦਾ ਵੀ ਧੰਨਵਾਦ ਹੈ। ਸਰਦਾਰ ਸੁਚੇਤ ਸਿੰਘ ਜੀ ਬਾਜਵਾ ਇਟਲੀ ਤੋਂ ਲਾਈਵ ਜੁੜੇ। ਉਧਰ ਸਾਡਾ ਸੁਖਮਨ 1575 ਵਾਲਾ ਆਇਆ, ਨਾਲ ਦੀਪ। ਖਿਡਾਰੀ ਖੇਡ ਗਰਾਊਂਡ ਦੇ ਵਿੱਚ ਆ ਜਾਣ ਬਿਨਾਂ ਦੇਰੀ ਕੀਤੇ। ਉਧਰ ਜ਼ਿਲ੍ਹੇ ਕਪੂਰਥਲੇ ਦਾ ਪਿੰਡ ਹੈ ਚੁਗਾਵਾ, ਜਿੱਥੇ ਕਹਿੰਦੇ 2 ਤਰੀਕ ਨੂੰ ਵੱਡਾ ਖੇਡ ਮੇਲਾ ਹੋਵੇਗਾ। ਮਣੀ ਮੁਲਤਾਨੀ ਫਰਾਂਸ ਵਾਲਾ ਵੀਰ ਸੱਦੇ ਦਿੰਦਾ ਹੈ, ਗਿੰਦਾ ਕਮਾਨਪੁਰੀਆ ਢਿੱਲੋਂ ਫਰਾਂਸ ਵਾਲਾ ਸੱਦੇ ਦੇ ਰਿਹਾ ਹੈ, ਨਾਲ ਸਾਡਾ ਵੀਰ ਟਿੰਕਾ ਮਜੀਠਾ ਫਰਾਂਸ ਵਾਲੇ ਵੀਰਾਂ ਵੱਲੋਂ ਸੱਦੇ ਹੈ। ਗੁਰਪ੍ਰੀਤ ਸਿੰਘ ਸਾਡਾ ਵੀਰ ਬੋਪਾਰਾਏ USA ਵਾਲਾ ਉਹ ਸੱਦੇ ਦੇ ਰਿਹਾ ਹੈ, ਜਤਿੰਦਰ USA ਸੱਦੇ ਦੇ ਰਿਹਾ ਹੈ, ਲਾਲੀ ਬੋਪਾਰਾਏ ਸੱਦੇ ਦਿੰਦੇ ਆ ਕਿ 2 ਨਵੰਬਰ ਨੂੰ
ਅਮਨ ਆ ਗਈ ਹੈ ਠੱਠੇ ਵਾਲਿਆ ਰੇਡ ਪਾਉਣ ਦੇ ਲਈ।
ਅਮਨ ਆ ਗਈ ਰੇਡ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ। ਅਮਨ ਕਬੱਡੀ ਪਾਉਂਦੀ ਹੈ। ਉਧਰ ਮੈਂ ਧੰਨਵਾਦ ਕਰਦਾ ਸਰਦਾਰ ਹਰਵਿੰਦਰ ਸਿੰਘ ਜੀ ਕੌਲੋ ਯੂਨੀਅਨ ਟਰੱਕਿੰਗ USA ਵਾਲਿਆਂ ਦਾ, ਕੈਲੀਫੋਰਨੀਆ ਵਾਲੇ ਦਾ ਧੰਨਵਾਦ ਹੈ। ਨਾਲ ਅਭਿਜੀਤ ਕਾਲੋ USA ਵਾਲਿਆਂ ਦਾ ਧੰਨਵਾਦ ਹੈ। ਨਾਲ ਮਿੱਤਰਮਾਨ ਸਿੰਘ ਜੀ ਕਾਲੋ ਸਾਹਿਬ ਵੀਡੀਓ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਧਰਲੇ ਪਾਸੇ ਮੈਨੂੰ ਲੱਗਦਾ ਅਮਨ, ਦੂਜੇ ਪਾਸੇ ਪੀਤੂ। ਇਹ ਉਹ ਥਾਪੀ ਵੱਜੀ ਹੈ ਸਾਹਮਣੇ ਕਹਿੰਦੇ ਪੀਤੂ ਨੇ ਥਾਪੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ। ਪੀਤੂ ਦੇ ਲਈ ਸਰਦਾਰ ਮਿੱਤਰਮਾਨ ਸਿੰਘ ਜੀ ਕਾਹਲੋਂ ਸਾਹਿਬ, ਉਹਨਾਂ ਵੱਲੋਂ ਵੱਡੇ ਪਿਆਰ ਨਾਲ ਇਹ ਕਬੱਡੀ ਖਿਡਾਰਨ ਪੀਤੂ ਦੇ ਲਈ। ਪੀਤੂ ਦੇ ਪੈਸੇ ਵੀਰ ਜੀ ਕੋਈ ਵੀਰ ਆ ਕੇ ਫੜ ਕੇ ਲੈ ਜਾਵੇ।
ਔਰ ਮਿੱਤਰ ਮਾਨ ਕਾਹਲੋਂ ਸਾਹਿਬ, ਬੀਡੀਪੀਓ ਸਾਹਿਬ, ਬਹੁਤ ਵੱਡਾ ਸਹਿਯੋਗ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਭਰਾਵਾਂ ਦਾ ਹੈ। ਆਓ ਟੱਕਰ ਕਿਹਦੇ ਨਾਲ ਹੋਵੇਗੀ? ਅਮਨ ਦੀ ਰੇਡ ਤੇ ਪੀਤੂ, ਪੀਤੂ, ਪੀਤੂ। ਆਓ ਆਓ ਆਓ, ਲੱਗਦਾ ਜੱਫਾ। ਹੁਣ ਭੰਗੜੇ, ਹੁਣ ਭੰਗੜੇ, ਹੁਣ ਭੰਗੜੇ।
ਆ ਜੱਫੇ ਤੇ ਪਰਾਚਿਆ ਓਏ ਥਾਪੀਆਂ ਵੀ ਵੱਜਣੀਆਂ।
ਵਾਹ ਵਾਹ, ਮਾਰ ਦਿਓ ਤਾੜੀਆਂ। ਇਹ ਪੀਤੂ ਆ, ਇਹ ਕੁੜੀ ਬੁਲਟਾਂ ਦੀ ਜੇਤੂ ਆ। ਆ ਬਾਜ ਵਾਲੀ ਉਂਗਲ ਖੜੀ ਐ, ਬਾਜ ਵਾਲੀ ਉਂਗਲ ਖੜੀ ਐ।